ਮੇਰੇ ਘਰ ਪਰਸੋਂ ਵੀ ਗੋਲੀ ਚੱਲੀ।
ਮੈਂ ਮਰ ਜਾਣਾ ਸਾਦੇ ਦੀਆਂ ਧੀਆਂ।
ਮੈਂ ਪਰਸੋਂ ਦੀ ਦਰਖਾਸਤ ਥਾਣੇ ਦਿੱਤੀ, ਮੇਰੀ ਕੋਈ ਕਾਰਵਾਈ ਨਹੀਂ ਹੋਈ।
ਰੱਬਾ, ਨਾ ਲੋੜਾਂ ਮਾਰਦਾ।
ਮੇਰੀ ਕਾਰਵਾਈ ਨਹੀਂ ਹੋਈ।
ਲੜਾਈਆਂ ਲੜਨ ਨੂੰ ਬਣੀਆਂ ਈ ਵੇ ਆ, ਨਾ ਲੜਾਈ ਲੜਾਵੀਂ।
ਗੋਲੀ ਬੋਵੀ ਨੇ ਚਲਾਈ ਤੇ ਸੁੱਖੇ ਨੇ, ਵਿੱਕੀ ਨੇ, ਬਿੱਟੂ ਨੇ, ਮੁੰਸ਼ੀ ਨੇ ਮੇਰੇ ਘਰ ਗੋਲੀ ਚਲਾਈ। ਭੂਟੋ ਨੇ ਮੇਰੇ ਘਰ ਗੋਲੀ ਚਲਾਈ, ਵਿੱਕੀ ਨੇ ਵੀ ਗੋਲੀ ਚਲਾਈ, ਬੋਵੀ ਨੇ ਵੀ ਗੋਲੀ ਚਲਾਈ, ਜੋਧਾ ਵੀ ਨਾਲ ਜੋ, ਜੋਧਾ ਵੀ ਨਾਲ ਜੋ, ਜੋਧੇ ਨੇ ਵੀ ਗੋਲੀ ਚਲਾਈ, ਮੁੰਸ਼ੀ ਨੇ ਵੀ ਚਲਾਈ, ਬਿੱਟੂ ਨੇ ਵੀ ਚਲਾਈ, ਭੂਟੋ ਨੇ ਚਲਾਈ, ਵਿੱਕੀ ਨੇ ਚਲਾਈ, ਸੁੱਖੇ ਨੇ ਚਲਾਈ, ਮੁਖਤਿਆਰ ਸਿੰਘ ਨੇ ਗੋਲੀ ਚਲਾਈ। ਇਹਨਾਂ ਮੇਰੀ ਨੂੰਹ ਦੇ ਗੋਲੀ ਬੋਵੀ ਨੇ ਮਾਰੀ। ਮੇਰੀ ਨੂੰਹ ਦੇ ਬੋਵੀ ਨੇ ਗੋਲੀ ਮਾਰੀ। ਮੇਰੀ ਨੂੰਹ ਦੇ ਗੋਲੀ ਬੋਵੀ ਨੇ ਮਾਰੀ। ਖੋਖਾ ਪੁਲਿਸ ਵਾਲਿਆਂ ਨੂੰ ਵੀ ਦਿੱਤਾ, ਮੇਰੀ ਸੁਣਾਈ ਨਹੀਂ ਹੋਈ। ਜਿਹੜੀ ਮੇਰੇ ਘਰ ਪਰਸੋਂ ਗੋਲੀ ਚੱਲੀ ਭਾਜੀ, ਮੈਂ ਪੁਲਿਸ ਵਾਲਿਆਂ ਨੂੰ ਖੋਖਾ ਦਿੱਤਾ, ਮੇਰੀ ਸੁਣਾਈ ਨਹੀਂ ਹੋਈ। ਮੇਰੀ ਪਰਸੋਂ ਦੀ ਗੋਲੀ ਚੱਲਣ ਡਈ ਮੇਰੇ ਘਰ, ਬੋਵੀ ਚਲਾਉਣ ਡਿਆ, ਮੇਰੀ ਸੁਣਾਈ ਨਹੀਂ ਹੋਈ। ਮੇਰੀ ਕੋਈ ਸੁਣਾਈ ਨਹੀਂ ਹੋਈ। ਮੇਰੀ ਨੂੰਹ ਅੱਜ ਮਾਰਤੀ ਉਹਨੇ ਘਰ ਆਣ ਕੇ ਬੋਵੀ ਨੇ, ਮੇਰੀ ਕੋਈ ਸੁਣਾਈ ਨਹੀਂ ਹੋਣ ਡਈ। ਮੈਂ ਜਲਦ ਤੋਂ ਜਲਦ ਬੁੜੀਆਂ ਤੇ ਬੰਦੇ ਇਹ ਮੈਨੂੰ ਚਾਹੀਦੇ। ਇੱਕ ਮੇਵੇ ਦੇ ਘਰ ਦੀ ਊ, ਇੱਕ ਸੇਵੇ ਦੇ ਘਰ ਦੀ ਜੋ, ਇੱਕ ਮੇਵੇ ਦੇ ਘਰ ਦੀ, ਇੱਕ ਭੂਟੋ, ਇੱਕ ਇੱਕ ਮੁੰਸ਼ੀ ਜੋ, ਇੱਕ ਬਿੱਟੂ ਜੋ। ਇਹਨਾਂ ਬੁੜੀਆਂ ਨੇ ਇੱਟ ਰੋੜਾ ਚਲਾਇਆ ਤੇ ਬੰਦਿਆਂ ਨੇ ਗੋਲੀਆਂ ਚਲਾਈਆਂ।
ਮੈਂ ਮਰ ਜਾਣਾ ਸਾਦੇ ਦੀਆਂ ਧੀਆਂ।
ਮੈਂ ਪਰਸੋਂ ਦੀ ਦਰਖਾਸਤ ਥਾਣੇ ਦਿੱਤੀ, ਮੇਰੀ ਕੋਈ ਕਾਰਵਾਈ ਨਹੀਂ ਹੋਈ।
ਰੱਬਾ, ਨਾ ਲੋੜਾਂ ਮਾਰਦਾ।
ਮੇਰੀ ਕਾਰਵਾਈ ਨਹੀਂ ਹੋਈ।
ਲੜਾਈਆਂ ਲੜਨ ਨੂੰ ਬਣੀਆਂ ਈ ਵੇ ਆ, ਨਾ ਲੜਾਈ ਲੜਾਵੀਂ।
ਗੋਲੀ ਬੋਵੀ ਨੇ ਚਲਾਈ ਤੇ ਸੁੱਖੇ ਨੇ, ਵਿੱਕੀ ਨੇ, ਬਿੱਟੂ ਨੇ, ਮੁੰਸ਼ੀ ਨੇ ਮੇਰੇ ਘਰ ਗੋਲੀ ਚਲਾਈ। ਭੂਟੋ ਨੇ ਮੇਰੇ ਘਰ ਗੋਲੀ ਚਲਾਈ, ਵਿੱਕੀ ਨੇ ਵੀ ਗੋਲੀ ਚਲਾਈ, ਬੋਵੀ ਨੇ ਵੀ ਗੋਲੀ ਚਲਾਈ, ਜੋਧਾ ਵੀ ਨਾਲ ਜੋ, ਜੋਧਾ ਵੀ ਨਾਲ ਜੋ, ਜੋਧੇ ਨੇ ਵੀ ਗੋਲੀ ਚਲਾਈ, ਮੁੰਸ਼ੀ ਨੇ ਵੀ ਚਲਾਈ, ਬਿੱਟੂ ਨੇ ਵੀ ਚਲਾਈ, ਭੂਟੋ ਨੇ ਚਲਾਈ, ਵਿੱਕੀ ਨੇ ਚਲਾਈ, ਸੁੱਖੇ ਨੇ ਚਲਾਈ, ਮੁਖਤਿਆਰ ਸਿੰਘ ਨੇ ਗੋਲੀ ਚਲਾਈ। ਇਹਨਾਂ ਮੇਰੀ ਨੂੰਹ ਦੇ ਗੋਲੀ ਬੋਵੀ ਨੇ ਮਾਰੀ। ਮੇਰੀ ਨੂੰਹ ਦੇ ਬੋਵੀ ਨੇ ਗੋਲੀ ਮਾਰੀ।
ਚੱਲੀਏ ਕਾਗਾ ਤੂੰ ਚੱਲੀਏ। ਏ ਧੀਏ।
ਓਏ ਪੁੱਤ, ਤੈਨੂੰ ਕਿ ਸੱਚੀਆਂ ਨੀਂਦਾਂ ਆਏ, ਤੈਨੂੰ ਦੇਖਦੇ ਬਾਨਾ ਜਾਣ ਦਿੱਤਾ। ਨੀਂਦ ਅੱਜ ਕਿੱਥੇ ਆ ਗਈਆਂ ਨੀ? ਓਏ ਧੀਏ, ਨੀ ਸੋਨੇ ਰੰਗੀਏ। ਏ ਓਏ ਨੀ ਇੱਥੇ ਡਰਦੇ ਅੰਦਰ ਵੜ ਗਏ ਸਾਂ, ਸਾਡੇ ਘਰੇ ਆਣ ਕੇ ਸਾਡੀ ਨੂੰਹ ਨੂੰ ਮਾਰ।
ਨਾ ਰੋੜਤਾ ਜੋ ਮੇਰੀ ਅੰਗਰੇਜ਼ਣ ਜੋ, ਮੈਨੂੰ ਸਾਂਭੂ ਕਿਹੜਾ ਪੋਤਾ
ਨੀ ਧੀਏ, ਤੂੰ ਤੇ ਬਹਿਣ ਵਾਲੀ ਨਹੀਂ ਸੀ। ਨੀ ਧੀਏ, ਤੂੰ ਤੇ ਬਹਿਣ ਵਾਲੀ ਨਹੀਂ ਸੀ।
ਮੇਰੀ ਨੌ ਮੇਰੀ ਨੌ ਵਰਗਾ ਮੈਡਮ ਦੁਨੀਆ ਤੇ ਬੰਦਾ ਨਹੀਂ।
ਨੀ ਧੀਏ, ਉੱਠ ਕੇ ਬਹਿ ਜਾ ਪੁੱਤ ਵੇ।
ਮੇਰੀ ਨੌਂ ਨੂੰ ਨਿਆਣਾ ਹੋਣ ਵਾਲਾ ਜੋ, ਮੇਰੀ ਨੌਂ ਦਾ ਕਤਲ ਕਰ ਦਿੱਤਾ। ਮੇਰੇ ਦੋ ਕਤਲ ਹੋ ਗਏ ਜੋ, ਮੇਰੀ ਨੌਂ ਨੂੰ ਨਿਆਣਾ ਹੋਣ ਵਾਲਾ, ਮੇਰੀ ਨੌਂ ਦਾ ਨਿਆਣਾ ਵਿੱਚੇ ਜੋ। ਦੋ ਦਾ ਪੁਲਿਸ ਨੂੰ ਮੈਂ ਹੱਥ ਤੇ ਰੱਖਿਆ ਪਰਸੋਂ ਵਾਲੀ ਗੋਲੀ ਦਾ, ਮੇਰੀ ਕੋਈ ਸੁਣਾਈ ਨਹੀਂ ਹੋਈ। ਉਹਨਾਂ ਦੇ ਸੁੱਖੇ ਨੇ, ਮੁਖਤਾਰੇ ਨੇ ਪੈਸਾ ਵਾਹਤਾ ਤੇ ਮੇਰੀ ਕੋਈ ਸੁਣਾਈ ਨਹੀਂ ਹੋਈ, ਨਹੀਂ ਹੋਈ, ਮੇਰੀ ਕੋਈ ਸੁਣਾਈ ਨਹੀਂ ਹੋਈ। ਤੇ ਅੱਜ ਉਹਨਾਂ ਨੇ ਮੇਰੇ ਘਰ ਆਣ ਕੇ ਸੁੱਖੇ ਨੇ, ਵਿੱਕੀ ਨੇ, ਬੋਵੀ ਨੇ, ਮੁੰਚੀ ਨੇ, ਬਿੱਟੂ ਨੇ, ਜੋਧੇ ਨੇ, ਮਖਤਾਰੇ ਨੇ ਮੇਰੇ ਘਰ ਗੋਲੀ ਚਲਾਈ ਜੋ। ਭੂਟੋ ਨੇ, ਭੂਟੋ ਕੋ ਪਿਸਤੌਲ ਉਹਨਾਂ ਦੀ ਭੈਣ ਆ, ਪਿਸਤੌਲ ਆ ਉਹਦੇ ਕੋਲ ਵੀ, ਉਹਦੀ ਭੈਣ ਆ। ਇਹਨਾਂ ਨੇ ਪਿਸਤੌਲ, ਜਿਹੜਾ ਸੁੱਖਾ ਏ ਉਹ ਮੰਤਰੀ ਨਾ ਰਹਿੰਦਾ। ਹਾਏ ਮੇਰੀ ਕੁੜਮਣੀ ਆਡੀ ਕੋਈ ਨਾ ਕਰਦੀਆਂ ਨੇ।
ਆ ਨਾਲ ਬਾਜਾ ਉੱਥੇ, ਆ ਨਾਲ ਭਾਲਾ ਇਹਨੇ।
ਇਹਨੇ ਪੈਸਾ ਵਾਇਆ ਥਾਣੇ।
ਆ ਵੀ ਜਾ ਨਾਲ ਮਗਰ ਬਹਿ ਜੀ ਓਏ।
ਜੀ ਰਾਜਾ ਸਿੰਘ।
ਹਾਂਜੀ, ਕਿਹੜੀ ਵਾਰਡ ਹੈ?
ਵਾਰਡ ਨੰਬਰ ਦੋ, ਨੇੜੇ ਕੈਰੋਂ ਡੇਰੀ, ਮੈਂ ਬਸਤੀ ਚੋਂ।
ਹਾਂਜੀ, ਜਿਹੜੀ ਅੱਜ ਗੋਲੀ ਚੱਲੀ ਹੈ, ਕੀ ਮਾਮਲਾ ਸਾਰਾ ਜੀ?
ਮਾਮਲਾ ਸਰ ਇਹ ਹੀ ਕਿ ਮੇਰੀ ਕੋਈ ਇਹਨਾਂ ਨਾਲ ਰੰਜਿਸ਼ ਨਹੀਂ ਸੀ, ਕੋਈ ਮੇਰੇ ਨਾਲ ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ ਸੀ। ਇਹਨਾਂ ਨੇ ਪਰਸੋਂ ਵੀ ਮੇਰੇ ਰਾਤ ਘਰੇ ਗੋਲੀਆਂ ਚਲਾਈਆਂ, ਰਾਤ ਗੋਲੀਆਂ ਪਰਸੋਂ ਰਾਤ ਚਲਾਈਆਂ ਸੀ। ਥਾਣੇ ਕੰਪਲੇਂਟ ਵੀ ਕੀਤੀ, ਉਹ ਤੁਹਾਨੂੰ ਇੱਕ ਬੱਤੀ ਦੇ ਪਿਸਟਲ ਦਾ ਕੈਪ ਵੀ ਦਿੱਤਾ।
ਬਾਅਦਾ ਕੋਈ ਗੱਲਬਾਤ ਨਹੀਂ, ਕੋਈ ਸੁਣਵਾਈ ਨਹੀਂ ਹੋਈ। ਫਿਰ ਮੋਤਬਾਰਾਂ ਨੇ ਰਲ ਕੇ ਤੇ ਸਾਡਾ ਫੈਸਲਾ ਕਰਾਤਾ ਰਾਤ। ਆਪਾਂ ਸੌਰੀ ਫੀਲ ਕੀਤੀ ਜਿਹੜੀ ਵੀ, ਇਹਨਾਂ ਵੀ ਸੌਰੀ ਫੀਲ ਕਰ ਲਈ। ਫਿਰ ਅਸੀਂ ਅਚਾਨਕ ਦੋ ਚਾਰ ਜਣੇ ਅਸੀਂ ਬਾਹਰ ਖੜੇ ਸੀ, ਇਹਨਾਂ ਨੇ ਕੀ ਕੀਤਾ, ਅਚਾਨਕ ਸਾਡੇ ਗਲ ਪੈ ਗਏ ਆ ਕੇ। ਗਲ ਪੈ ਕੇ ਜਦੋਂ ਅਸੀਂ ਘਰੇ ਭੱਜੇ, ਇਹਨਾਂ ਫਿਰ ਆਪਣੇ ਘਰ ਦੇ ਜਾ ਕੇ ਉਧਰੋਂ ਕੋਠੇ ਤੋਂ ਸਿੱਧੀਆਂ ਗੋਲੀਆਂ ਚਲਾਉਣ ਲੱਗ ਪਏ। ਬੋਬੀ ਸਿੰਘ ਸੀ son son of Mukhtiar Singh, Mewa Singh son of Mukhtiar Singh, Nishan Singh ਉਰਫ ਮੁੰਸ਼ੀ ਸਨ of Bittu, sorry son of ਹੈਗਾ ਇਹ ਜਾਨੂ ਸਿੰਘ, ਤੇ Sunny Singh son of Mukhtiar Singh, Sewa Singh son of Mukhtiar Singh, Bikkar Singh son of Sukha Singh, ਸੇ ਜੋਧਾ ਸਿੰਘ ਸਨ of, ਉਹਦਾ ਸਨ of ਦਾ ਨਹੀਂ ਪਤਾ ਸਾਨੂੰ। ਇਹ ਛੇ ਸੱਤ ਜਾਣੇ, ਇੱਕ ਸੁੱਖਾ ਸਿੰਘ ਹੈ ਸਨ of ਉਹਨਾਂ ਦਾ ਬੋਹੜ ਸਿੰਘ, ਤੇ ਇਹਨਾਂ ਨੇ ਸਿੱਧੀਆਂ ਗੋਲੀਆਂ ਚਲਾਉਣੀਆਂ ਕੀਤੀਆਂ। ਜਿਹੜਾ ਬੋਬੀ ਸਿੰਘ ਆ, ਉਹ ਤੋਂ ਬੱਤੀ ਦਾ ਪਿਸਟਲ ਏ, ਮੇਵੇ ਸਿੰਘ ਤੋਂ ਬੱਤੀ ਦਾ ਪਿਸਟਲ ਏ, ਤੇ ਜਿਹੜਾ ਨਿਸ਼ਾਨ ਸਿੰਘ ਉਰਫ ਮੁੰਸ਼ੀ ਇਹ ਤੋਂ ਤੀਹ ਦਾ ਪਿਸਟਲ ਏ। ਬਾਕੀਆਂ ਤੋਂ ਸਾਰਿਆਂ ਕੋਲ ਦਾਤਰ, ਤੇ ਇਹਨਾਂ ਮੇਰੇ ਘਰੇ ਰੋੜਿਆਂ ਦੇ ਨਾਲ ਬਰਸਾਤ ਕੀਤੀ, ਰੋੜੇ ਮਾਰੇ ਇਹਨਾਂ ਘਰੇ, ਸਾਰਿਆਂ ਕੋਲ ਦਾਤਰ ਸੀ। ਜਦੋਂ ਮੇਰੀ ਘਰ ਵਾਈਫ ਨੇ ਵੀਡੀਓ ਬਣਾਈ ਕਿ ਆ ਮਾਰੋ ਗੋਲੀਆਂ, ਕੋਈ ਨਹੀਂ, ਚਲਾਓ ਗੋਲੀਆਂ, ਤੁਸੀਂ ਚਲਾਓ, ਕਿੰਨੀਆਂ ਕੁ ਚਲਾਉਂਦੇ, ਫਿਰ ਮੇਰੀ ਵਾਈਫ ਦੇ ਗੋਲੀ ਲੱਗੀ, ਜੋ ਕਿ ਉਹ ਮੇਰੇ ਕੋਲ ਇਸ ਟਾਈਮ ਤੇ ਵੀਡੀਓ ਕੋਲ ਆ, ਜਿਹੜੀ ਵੀਡੀਓ ਲੱਗ ਇਹਨਾਂ ਨੇ ਬਣਾਈ ਆ। ਜਦੋਂ ਮੇਰੀ ਵਾਈਫ ਨੇ ਵੀਡੀਓ ਬਣਾਈ, ਇਹਨਾਂ ਕਿ ਉਹ ਫਰੰਟ ਕੈਮਰੇ ਦੀ ਬਣ ਗਈ ਤੇ ਗੋਲੀ ਲੱਗਦੀ ਵੀਡੀਓ ਮੇਰੇ ਕੋਲ ਵਾ। ਬਸ ਮੈਂ ਇਹਨਾਂ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਇਹੋ ਹੀ ਅਪੀਲ ਚਾਹੁੰਦਾ ਕਿ ਮੈਨੂੰ ਜੋ ਬਣਦਾ ਨਿਆਂ ਚਾਹੀਦਾ ਵਾ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ। ਬਸ ਮੈਂ ਪ੍ਰਸ਼ਾਸਨ ਦਾ ਤੇ ਸਾਰੇ ਭੈਣ ਭਰਾਵਾਂ ਦਾ ਇਹੋ ਹੀ ਧੰਨਵਾਦ ਤੇ ਸ਼ੁਕਰੀਆ ਕਰਦਾ ਕਿ ਮੇਰੀ ਮਦਦ ਕੀਤੀ ਜਾਵੇ, ਕਿ ਇਹਨਾਂ ਦੇ ਨਾਲ ਜੋ ਬਣਦੀ ਕਾਰਵਾਈ ਕੀਤੀ ਜਾਵੇ। ਕਰੋ ਭਾਜੀ, ਇਹ ਵੀਡੀਓ ਉਹ ਵਾ, ਇਹ ਵੀਡੀਓ ਉਹ ਵਾ ਜਦੋਂ ਕਿ ਇਹ ਗੋਲੀਆਂ ਚਲਾਉਂਦੇ ਸੀ ਮੇਰੀ ਵਾਈਫ ਤੋਂ, ਬਸ ਇਹਨਾਂ ਕਿ ਫਰੰਟ ਕੈਮਰੇ ਦੀ ਬਣ ਗਈ। ਆਹ ਦੇਖੋ ਵੀਡੀਓ, ਆਹ ਵੇਖੋ ਮੇਰੀ ਵਾਈਫ ਦੇ ਗੋਲੀ ਲੱਗੀ, ਆਹ ਵੇਖੋ ਮੂੰਹ ਦੇ ਵਿੱਚੋਂ ਖੂਨ ਨਿਕਲ ਦਿਆ, ਆਹ ਵੇਖੋ। ਇਹ ਤੋਂ ਅੱਗੇ ਵੀਡੀਓ ਨਹੀਂ ਸਾਨੂੰ ਉਹਨਾਂ ਦੀ ਸੰਭਾਲਣ ਦੀ ਬਾਧਾ ਪੈ ਗਈ, ਅਸੀਂ ਵੀਡੀਓ ਨਹੀਂ ਬਣਾ ਸਕੇ। ਆਹ ਮੇਰੀ ਵਾਈਫ ਆ, ਤੁਸੀਂ ਆਪ ਦੇਖ ਲਓ। ਬਾਕੀ ਮੈਂ ਫੇਰ ਇੱਕ ਦੁਬਾਰਾ ਪਲੇ ਕਰਦਾ ਵੀਡੀਓ।
ਸਿੱਧਾ ਕਰੋ।
ਆ ਮੇਰੀ ਵਾਈਫ ਦੇ ਗੋਲੀ ਲੱਗੀ।